ਸ਼ਲੋਕ ਮਹੱਲਾ ਤੀਜਾ। ਆਤਮਾ ਦੇਉ ਪੂਜੀਐ।
ਇਹ ਭਾਈ ਮਹਾਰਾਜ ਪੂਜਨ ਕਿਹੜੀ ਚੀਜ਼ ਦਾ ਕਰਨਾ ਚਾਹੀਦਾ? ਕੋਈ ਕਹਿੰਦੇ ਮਿੱਟੀ ਦੀਆਂ ਮੂਰਤਾਂ ਬਣਾ ਕੇ, ਕੋਈ ਕਹਿੰਦਾ ਪੱਥਰ ਦੀਆਂ ਮੂਰਤਾਂ ਬਣਾ ਕੇ, ਕੋਈ ਕਾਗਜ਼ ਦੀਆਂ ਮੂਰਤਾਂ ਦੇ ਬੁੱਤ ਬਣਾ ਕੇ ਪੂਜਦੇ ਹੈ। ਪੂਜਣਾ ਕਿਹੜੀ ਚੀਜ਼ ਦਾ ਚਾਹੀਦਾ ਹੈ? ਤਾਂ ਸੁਣ ਕੇ ਹਜ਼ੂਰ ਫਰਮਾਉਂਦੇ ਨੇ, ਕਾਹਲਾ ਨਾ ਕਰ ਬਈ।
ਆਤਮਾ ਦੇਉ ਪੂਜੀਐ।
ਆਤਮਾ ਦੇ ਇਧਰਲੇ ਪੱਤੇ ਸੱਤ ਰਹਿੰਦੇ ਨਾਲ ਆਉਣਾ। ਆਤਮਾ ਸਰਬ ਕਾ ਆਪਣਾ ਆਪ ਰੂਪ ਹੈ, ਦੇਵ ਪ੍ਰਕਾਸ਼ ਰੂਪ ਹੈ, ਉਸ ਦਾ ਪੂਜਣਾ ਕਰੀਏ। ਦੇਵ ਚੇਤਨ ਜੋ ਹੈ ਤੇ ਆਤਮਾ ਆ ਸਰਵ ਓਰ ਸੇ ਤਮ ਅਰਸਾ ਕਰਕੇ ਜੋ ਪ੍ਰਾਪਤ ਹੈ। ਸਵੈਂ ਜੋਤ ਆਨੰਦ ਕਨ ਸਜਦਾ ਬਿਗਰੂ ਅਨੂਪ, ਵਾਸੁਦੇਵ ਦੇਵਾਦ ਹੈ ਆਤਮ ਰੂਪ। ਸਵੈਂ ਜੋਤ ਆਪਣੇ ਆਪ ਤੋਂ ਜਿਹੜਾ ਪ੍ਰਕਾਸ਼ਵਾਨ ਹੈ, ਸਵੈਂ ਜੋਤ ਆਨੰਦ ਕਨ ਇੱਕ ਐਸਾ ਆਨੰਦ ਸਰੂਪ ਹੈ, ਸੱਚ ਦਾ ਸੱਚ ਆਨੰਦ ਰੂਪ ਹੈ। ਇਹ ਬਿਗਰੂ ਵਿਆਪਕ ਰੂਪ ਹੈ, ਉਪਮਾ ਤੋਂ ਰਹਿਤ, ਅਤੇ ਵਾਸੁਦੇਵ ਸਾਰਿਆਂ ਨੂੰ ਆ ਕੇ ਵਾਸਾ ਦੇਣ ਵਾਲਾ ਹੈ, ਸਾਰਿਆਂ ਦੇ ਦੇਵ ਪੂਜਨੀਕ ਵੱਡਾ ਹੈ, ਦੇਵ ਸਾਰਿਆਂ ਦਾ ਪ੍ਰਕਾਸ਼ਕ ਹੈ। ਦੇਵਾਦ ਪਦ ਦੇਵ ਤੇ ਬ੍ਰਹਮਾ ਵਿਸ਼ਨੂੰ ਸ੍ਰੀ ਦਾਦਕਾਂ ਦਾ ਵੀ ਪਤੀ ਹੈ। ਹੈ ਆਤਮ ਰੂਪ, ਐਸਾ ਆਤਮਾ ਦਾ ਸਰੂਪ ਹੈ, ਉਸ ਪ੍ਰਕਾਸ਼ ਰੂਪ ਦਾ ਪੂਜਨ ਕਰੀਏ। ਮਹਾਰਾਜ ਕਹਿੰਦੇ ਹਨ, ਮਹਾਰਾਜ ਦਾ ਪੂਜਨ ਕਿਵੇਂ ਹੋਵੇ?
ਗੁਰ ਕੈ ਸਹਿਜ ਸੁਭਾਇ।
ਮਹਾਰਾਜ ਕਹਿੰਦੇ ਗੁਰਾਂ ਦੁਆਰਾ ਸੰਤੀ ਸੁਭਾਅ ਧਾਰ ਕੇ ਸਹਿਜੇ ਸੋ ਭਾਵ ਪ੍ਰਕਾਸ਼ ਰਿਹਾ ਹੈ ਬ੍ਰਹਮ ਸਵੈਂ ਜੋਤੀ ਰੂਪ ਹੋਣੇ ਤੇ।
ਆਤਮੇ ਨੂੰ ਆਤਮੇ ਦੀ ਪ੍ਰਤੀਤ ਹੋ,
ਜਦੋਂ ਆਤਮਾ ਮਨ ਆਤਮਾ ਦੇ ਸਰਵ ਓਰ ਸੇ ਤਮ ਅਰਸਾ ਕਰਕੇ ਪ੍ਰਾਪਤ ਰੂਪ ਹੈ, ਅੰਧੇਰੇ ਤੋਂ ਅਗਿਆਨ ਤੋਂ ਰਹਿਤ ਹੈ, ਅਗਿਆਨ ਦਾ ਵੀ ਪ੍ਰਕਾਸ਼ਕ ਹੈ, ਸਮਾਨ ਚੇਤਨਾ ਗਿਆਨ ਦਾ ਵੀ ਵਿਰੋਧੀ ਨਹੀਂ। ਕਿਉਂ ਮਨ ਨੂੰ ਜਦੋਂ ਉਸ ਆਤਮ ਸਰੂਪ ਦੀ ਪ੍ਰਤੀਤੀ ਹੋ ਜੇ, ਭਰੋਸਾ ਹੋ ਜੇ ਗੁਰਾਂ ਦੀ ਕਿਰਪਾ ਕਰਕੇ, ਆਤਮੀ ਜੀਵ ਆਤਮਾ ਦੇ ਤਾਂ ਆਤਮਾ ਦੇ ਪਰਮਾਤਮਾ ਸਰੂਪ ਹੈ, ਉਸ ਦੀ ਜਦੋਂ ਪ੍ਰਤੀਤ ਹੋਏ, ਨਿਸ਼ਚਾ ਆ ਜਾਵੇ,
ਤਾਂ ਘਰ ਹੀ ਪਰਚਾ ਪਾਇ।
ਫੇਰ ਘਰ ਹਿਰਦੇ ਦੇ ਅੰਦਰ ਹੀ ਭਾਈ ਪ੍ਰੇਮ ਦਾ ਪਰਚਾ ਲਿਵ ਲੱਗ ਜਾਂਦੀ ਹੈ, ਸੋਹਣਾ ਪ੍ਰੇਮ ਦਾ ਪਰਚਾ ਪਾਇਆ ਜਾਂਦਾ ਹੈ।
ਆਤਮਾ ਅਡੋਲ ਨਾ ਡੋਲਈ,
ਆਤਮਾ ਜੰਮਣ ਮਰਨ ਵਿੱਚ ਡੋਲਦਾ ਨਹੀਂ, ਆਤਮਾ ਬਾਲ ਜੁਆ ਬਿਰਧ ਅਵਸਥਾ ਵਿੱਚ ਡੋਲਦਾ ਨਹੀਂ ਹੈ, ਆਤਮਾ ਵਾਸਨਾ ਕਰਕੇ ਡੋਲਦਾ ਨਹੀਂ, ਲੋਕ ਪਰਲੋਕ ਵਿੱਚ ਡੋਲਦਾ ਨਹੀਂ। ਆਤਮਾ ਮਨ ਜਦੋਂ ਅਡੋਲ ਹੋ ਜਾਂਦਾ ਉਸਦੀ ਲਿਵ 'ਚ, ਫੇਰ ਨਹੀਂ ਇਹ ਕਦੇ ਵੀ ਡੋਲਦਾ।
ਗੁਰ ਕੈ ਭਾਇ ਸੁਭਾਇ।
ਗੁਰਾਂ ਦੇ ਭਾਅ ਅਨੁਸਾਰ ਹੋ ਕੇ ਸੋ ਭਾਅ ਪ੍ਰਕਾਸ਼ ਰੂਪ ਜੁੜ ਜਾਵੇ। ਜਦੋਂ
ਗੁਰ ਬਿਨ ਸਹਿਜ ਨਾ ਆਵਈ,
ਗੁਰਾਂ ਦੇ ਭਾਅ ਅਨੁਸਾਰ ਹੋ ਕੇ ਸੁਭਾਅ ਸੁਭਾਵਿਕ ਹੀ ਪ੍ਰੇਮੀ ਹੋ ਜਾਵੇ।
ਗੁਰ ਬਿਨ ਸਹਿਜ ਨਾ ਆਵਈ।
ਸਤਿਗੁਰਾਂ ਤੋਂ ਬਿਨਾਂ ਉਸ ਸਰੂਪ ਦਾ ਗਿਆਨ ਨਹੀਂ ਕਿਸੇ ਨੂੰ ਆ ਸਕਦਾ।
ਲੋਭ ਮੈਲ ਨਾ ਵਿੱਚੋਂ ਜਾਏ।
ਉਹਨਾਂ 'ਚ ਲੋਭ ਖਾਣ ਪੀਣ ਦਾ ਜੋੜਨ ਦਾ ਬਣਿਆ ਰਹਿੰਦਾ ਪੁਰਖ ਨੂੰ, ਇਹ ਲੋਭ ਦੀ ਮੈਲ ਹੈ ਇਸ ਦੇ ਅੰਦਰ, ਇਹ ਵਿੱਚੋਂ ਜਾਂਦੀ ਨਹੀਂ ਹੈ।
ਖਿਨ ਪਲ ਹਰ ਨਾਮ ਮਨ ਵਸੈ,
ਜੇ ਭਾਈ ਪਲ ਜਿੰਨੇ ਟਾਈਮ ਚੋਂ ਸੱਠਾਂ ਪੜੀਆਂ ਪਲਾਂ ਦੀ ਘੜੀ ਹੁੰਦੀ ਹੈ, ਸੱਠਵਾਂ ਹਿੱਸਾ ਪਲ ਹੈ ਘੜੀ ਦਾ, ਸੋ ਢਾਈ ਘੰਟੇ ਘੜੀ ਦਾ ਘੰਟਾ ਹੁੰਦਾ ਹੈ। ਉਹ ਪਲ ਜਿਹੜਾ ਸੱਠਵਾਂ ਹਿੱਸਾ ਘੜੀ ਦਾ ਹੈ, ਉਹ ਚੋਂ ਖਿਨ ਘੱਟ ਸ਼ਬਦ ਜਿਵੇਂ ਦੋ ਖਿਨ ਗੁਜ਼ਰ ਜਾਂਦੇ ਹੈ, ਇੰਨਾ ਚਿਰ ਦੀ ਜੇ ਨਾਮ ਮਨ 'ਚ ਵਸ ਜਾਵੇ।
ਸਭ ਅਠ ਸਠ ਤੀਰਥ ਨਹਾਇ,
ਸਾਰੇ ਤੀਰਥ ਹੁਣ ਅਠਾਹਠ ਤੀਰਥਾਂ ਦੇ ਵੀ ਇਸ਼ਨਾਨ ਕਰ ਲਏ, ਬਾਕੀ ਤੇਤੀ ਕਰੋੜ ਜਿੰਨੇ ਦੇਵਤਿਆਂ ਦੇ ਥਾਂ ਸਾਰਿਆਂ 'ਚ ਇਸ਼ਨਾਨ ਕਰ ਲਿਆ ਹੈ।
ਸੱਚੇ ਮੈਲ
ਅੜਸਠ ਘਾਟ ਅੰਦਰ ਵੀ ਹਨ, ਉਹਨਾਂ 'ਚ ਵੀ ਸਾਰੇ ਤੀਰਥਾਂ ਜੋਗੀ ਪੁਰਖਾਂ ਦੀ ਨੇ ਇਸ਼ਨਾਨ ਕਰ ਲਿਆ ਹੈ।
ਸੱਚੇ ਮੈਲ ਨਾ ਲੱਗਈ।
ਜਿਹੜੇ ਸੱਚੇ ਨਾਮ ਨੂੰ ਜਪਦੇ ਉਹਨਾਂ ਨੂੰ ਫਿਰ ਅਵਿਦਿਆ ਦੀ ਮੈਲ, ਪਾਪਾਂ ਦੀ ਮੈਲ ਨਹੀਂ ਲੱਗਦੀ।
ਮਲ ਲਾਗੈ ਦੂਜੈ ਭਾਇ,
ਮੈਲ ਤਾਂ ਭਾਈ ਦ્વੈਤ ਭਾਵ ਵਾਲੇ ਪੁਰਖਾਂ ਨੂੰ ਲੱਗਦੀ ਹੈ, ਜਦ ਦੂਜਾ ਭਾਵ ਮਿਲ ਜਾਂਦਾ ਮੈਲ ਨਹੀਂ ਲੱਗਦੀ ਫੇਰ।
ਧੋਤੀ ਮੂਲ ਨਾ ਉਤਰੈ।
ਇਹ ਮੈਲ ਜਿਹੜੀ ਹੈ ਜੀਆਂ ਨੂੰ ਚਿੰਬੜੀ ਹੋਈ, ਧੋਂਦੇ ਬਥੇਰੇ ਤੀਰਥਾਂ ਤੇ ਹੈ, ਨਿਰੀ ਧੋਤੀ ਕਰਦੇ ਆ, ਕੋਈ ਅੰਦਰਾਂ ਧੋਂਦੇ ਆ, ਇਹ ਮੂਲ ਉੱਪਰ ਨਹੀਂ ਉਤਰਦੀ ਹੈ। ਇਹ
ਜੇ ਅੱਠ ਸਠ ਤੀਰਥ ਨਹਾਇ,
ਜੇ ਅਠਾਹਠ ਤੀਰਥਾਂ ਤੇ ਇਸ਼ਨਾਨ ਕਰਿਆ ਤਾਂ ਵੀ ਹਉਮੈ ਦੀ ਮੈਲ ਨਹੀਂ ਉਤਰਦੀ ਲੋਭ ਦੀ।
ਮਨਮੁਖ ਕਰਮ ਕਰੇ ਅਹੰਕਾਰੀ,
ਮਨਮੁਖ ਲੋਕ ਕਰਮਾਂ ਨੂੰ ਤਾਂ ਕਰਦੇ, ਪਰ ਹੰਕਾਰ ਕਰਦੇ ਕਿ ਮੈਂ ਕਰਮ ਕੀਤਾ ਹੈ, ਹੰਕਾਰੀ ਹੋ ਰਹੇ ਹਨ।
ਸਭ ਦੁਖੋ ਦੁਖ ਕਮਾਇ।
ਇਸ ਕਰਕੇ ਉਹ ਸਾਰਿਆਂ ਨੂੰ ਦੁੱਖ ਦੇ ਦੇ ਕੇ ਹੱਠ ਕਰਕੇ ਭੁੱਖੇ ਮਰਦੇ ਆ ਅਤੇ ਦੁੱਖ ਦੀ ਕਮਾਈ ਕਰਦੇ, ਕਿਸੇ ਨੂੰ ਦੁੱਖ ਦੇ ਦੇ ਕੇ ਸੰਤਾ ਕੇ ਉਹ ਦੁੱਖ ਹੀ ਅੰਤ ਨੂੰ ਕੰਮ ਆਉਂਦਾ ਹੈ। ਦੁੱਖ ਹੀ ਦੁੱਖ ਦੀ ਆਪ ਵੀ ਦੁਖੀ ਹੁੰਦੇ ਆ, ਹੋਰਨਾਂ ਨੂੰ ਦੁਖੀ ਕਰਦੇ ਆ, ਇਹ ਦੁੱਖ ਦੀਆਂ ਕਮਾਈਆਂ ਕਰਦੇ ਹਨ।
ਨਾਨਕ ਮੈਲਾ ਊਜਲ ਤਾਂ ਥੀਐ,
ਸਤਿਗੁਰੂ ਜੀ ਕਹਿੰਦੇ ਮੈਲਾ ਹਿਰਦਾ ਉਜਲ ਤਾਂ ਚਿੱਟਾ ਹੋ ਸਕਦਾ ਹੈ ਜੇ ਸਤਿਗੁਰਾਂ ਦੀ ਆਗਿਆ 'ਚ ਜੀਵ ਸਮਾ ਜਾਵੇ, ਭੇਦ ਹੋ ਜੇ, ਫਿਰ ਉਹ ਭਾਈ ਉਜਲ ਹੋ ਸਕਦਾ ਹੈ, ਜਿਵੇਂ ਕਾਂ ਉਜਲ ਹੰਸ ਹੋ ਗਏ ਸੀ ਅੰਮ੍ਰਿਤਸਰ ਸਾਹਿਬ 'ਚ ਨਹਾ ਕੇ।
ਜਾਂ ਸਤਿਗੁਰ ਮਾਹਿ ਸਮਾਇ। ਮਹੱਲਾ ਤੀਜਾ। ਮਨਮੁਖ ਲੋਕ ਸਮਝਾਈਐ,
ਇਹ ਭਾਈ ਜੇ ਮਨਮੁਖ ਲੋਕਾਂ ਨੂੰ ਸਮਝਾਉਣਾ ਕਰੀਏ, ਇਹ ਕਦੇ ਸਮਝਾਏ ਜਾਂਦੇ ਸਮਝਦੇ ਨਹੀਂ ਹਨ ਐਸੇ ਮਨਮੁਖ ਲੋਕ ਹਨ।
ਕਤਹੂ ਸਮਝਾਇਆ ਜਾਇ। ਮਨਮੁਖ ਰਲਾਇਆ ਨਾ ਰਲੈ,
ਮਨਮੁਖ ਜਿਹੜੇ ਆ ਜਿਵੇਂ ਕਾਂ ਹੰਸਾਂ ਨਾਲ ਰਲਾਏ ਰਲਦੇ ਨਹੀਂ, ਇਉਂ ਰਲਾਏ ਹੋਏ ਰਲਦੇ ਨਹੀਂ ਮਾਨਸਰੋਵਰ ਸੰਗਤ ਵਿੱਚ।
ਪੈ ਕਿਰਤ ਫਿਰੈ।
ਉਹਨਾਂ ਦੇ ਪਏ ਕਿਰਤ ਹੋ ਜਿਹੇ ਪਰਾਈ ਨਿੰਦਿਆ ਵੀ ਮੈਲ ਖਾਣ ਜਾਣਦੇ ਆ, ਕਰਮਾਂ ਨੂੰ ਚੁੰਡਣ ਜਾਣਦੇ ਆ, ਇਹ ਪਏ ਹੋਏ ਕਿਰਤ ਉਹਨਾਂ ਨੂੰ ਫੇਰਦੇ ਆ ਜੂਨਾਂ 'ਚ।
ਲਿਵ ਧਾਤ ਦੋਇ ਰਾਹ ਹੈ,
ਵੇਖੋ ਗੁਰਮੁਖ ਤਾਂ ਦਿਲ ਲਾ ਕੇ ਰਹਿੰਦੇ ਆ, ਉਹ ਧਾਤ ਮਾਇਆ ਵੱਲ ਦੌੜਦੇ ਆ, ਇਹ ਰਾਹ ਦੋ ਹਨ।
ਹੁਕਮੀ ਕਾਰ ਕਮਾਇ।
ਹੁਕਮ ਵਿੱਚ ਹੀ ਸਾਰੇ ਕਾਰ ਕਮਾ ਰਹੇ ਹਨ, ਜਿਨ੍ਹਾਂ ਦਾ ਮਾਇਆ ਕੀਤਾ ਉਹਨੂੰ ਮਾਇਆ ਵੱਲ ਬੜਾ ਛੱਡਿਆ, ਜਿਨ੍ਹਾਂ ਦਾ ਚਿੱਤ ਨਿਰੰਕਾਰ ਦਾ ਉਹਨੂੰ ਲਿਵ ਲਾ ਛੱਡੀ ਹੈ।
ਗੁਰਮੁਖ ਆਪਣਾ ਮਨ ਮਾਰਿਆ,
ਗੁਰਮੁਖ ਜਿਹੜੇ ਆ ਉਹ ਕਿਸੇ ਦੇ ਨਾਲ ਝਗੜਾ ਨਹੀਂ ਕਰਦੇ, ਉਹ ਕਹਿੰਦੇ ਆਪਣੇ ਮਨ ਦੇ ਮੰਦੇ ਸੁਭਾਅ ਨੂੰ ਗੁਰਮੁਖਾਂ ਨੇ ਮਾਰ ਲਿਆ ਹੈ।
ਸ਼ਬਦ ਕਸਵੱਟੀ ਲਾਇ।
ਮਾਰਾ ਮਨ ਦਾ ਸੁਭਾਅ ਕਿਵੇਂ ਮਰ ਗਿਆ? ਕਹਿੰਦੇ ਸ਼ਬਦ ਦੀ ਕਸੌਟੀ ਲਾ ਕੇ ਪਰਖ ਕੇ ਇਹ ਮਨ ਹੁਣ ਸ਼ਬਦ ਜੁੜਦਾ ਕਿ ਮਨ ਵਾਸ਼ਨਾ ਜੁੜਦਾ, ਮਨ ਸੰਕਲਪਾਂ ਨੂੰ ਦੌੜਦਾ ਕਿ ਸ਼ਬਦ ਜੁੜਦਾ। ਇਹ ਕਸੌਟੀ ਲਾ ਕੇ ਜਿਵੇਂ ਸੋਨਾ ਪਰਖ ਲਈ ਬਾਰਾਂ ਬੰਨੀ ਦਾ, ਐ ਪੰਜੇ ਗਿਆਨ ਇੰਦਰੇ, ਪੰਜੇ ਕਰਮ ਇੰਦਰੇ, ਮਨ ਤੇ ਬੁੱਧ ਸ਼ਬਦ ਵਿੱਚ ਜੋੜ ਕੇ ਲਾ ਕੇ ਵੇਖਦੇ, ਜਦੋਂ ਮਨ ਦਾ ਫੁਰਨਾ ਹਟ ਜੇ ਉਦੋਂ ਮਨ ਬਾਰਾਂ ਬੰਨ ਦਾ ਸੋਨਾ ਬਣ ਜਾਂਦਾ। ਇਹ ਮਨ ਦਾ ਮੰਦਾ ਸੁਭਾਅ ਗੁਰਮੁਖਾਂ ਨੂੰ ਮਾਰਿਆ।
ਮਨ ਹੀ ਨਾਲ ਝਗੜਾ, ਮਨ ਹੀ ਨਾਲ ਸੱਥ।
ਜੇ ਸਾਧ ਸੰਗਤ ਜੀ ਇਕੱਲੇ ਕਿਤੇ ਬੈਠਦੇ ਆ ਗੁਰਮੁਖ ਤਾਂ ਮਨ ਦੇ ਰੋਕਣ ਨਾਲ ਹੀ ਝਗੜਾ ਕਰਦੇ ਆ। ਉਹ ਕਹਿੰਦੇ ਮਰਾਂ ਮਨਾ ਸ਼ੈਤਾਨਾ ਦੇਈ ਮਾਨਾ ਮਰ ਜਾ ਮਗਰੋਂ ਲਹਿ ਜਾ, ਨਿਤ ਸਿਆਪੇ ਕਰਦਾ ਤੇਰੇ ਹੁਣ ਤੂੰ ਪਲ ਤੋਂ ਬਹਿ ਜਾ, ਲੱਖ ਚੁਰਾਸੀ ਪਾਉਂਦਾ ਫਿਰਦਾ ਸਿੱਧੇ ਰਸਤੇ ਪੈ ਜਾ, ਦਾਸਾ ਤੇਰੇ ਸਾਥੀ ਚੱਲ ਗਏ ਤੂੰ ਨਾ ਪਿੱਛੇ ਰਹਿ ਜਾ। ਉਹ ਮਨ ਨਾਲ ਹੀ ਝਗੜਾ ਕਰਦੇ ਰਹਿੰਦੇ ਮਨ ਦੇ ਰੋਕਣ ਨਾਲ। ਤੇ ਜਦੋਂ ਸੰਗਤ ਜਾਂਦੇ ਨਾ, ਜਿਹਦਾ ਮੁੰਡਾ ਬਾਹਲਾ ਵਿਗੜਿਆ ਹੋਵੇ ਨਾ ਸਮਝੇ, ਉਹਨੂੰ ਫਿਰ ਪੰਚਾਇਤ ਤੇ ਲੈ ਜਾਈਦਾ ਸਮਝਾਉਣ ਵਾਸਤੇ। ਇਸੇ ਪ੍ਰਕਾਰ ਜਿਹਦਾ ਮਨ ਇਕੱਲੇ ਦਾ ਨਾ ਸਮਝੇ, ਉਹ ਫਿਰ ਮਨ ਦੀ ਸੱਠ ਪਾਉਂਦੇ ਸੰਗਤ ਲਿਆ ਕੇ ਮਨ ਦੇ ਰੋਕਣ ਦੀ ਪ੍ਰਾਰਥਨਾ ਸੰਗਤ ਕਰਦੇ ਰਹਿੰਦੇ ਹੈ। ਉਹ ਮਨ ਦੇ ਨਾਲ ਹੀ ਸੱਠ ਸੰਗਤ ਰੂਪੀ ਸੱਠ ਵਿੱਚ ਲਿਆ ਕੇ ਮਨ ਦੇ ਰੋਕਣ ਦਾ ਸੰਗਤ ਤੋਂ ਉਪਾਅ ਪੁੱਛਦੇ ਰਹਿੰਦੇ ਹਨ। ਇਹ ਮਨ ਦੀ ਸੱਠ ਪਾਉਂਦੇ ਹੈ ਜਿਹੜਾ ਸੰਗਤ ਮਿਲਾਉਣਾ ਹੈ।
ਮਨ ਹੀ ਮੰਝ ਸਮਾਇ।
ਅਤੇ ਉਹ ਪਰਮੇਸ਼ਰ ਦੇ ਨਾਮ ਨੂੰ ਮਨ ਕੇ ਮਨ ਦੇ ਵਿੱਚ, ਮਨ ਸਿਰੋਮਣੀ ਪਰਮੇਸ਼ਰ ਦੇ ਵਿੱਚ ਫਿਰ ਸਮਾਧੀ ਲਾ ਕੇ ਮਨ ਦੇ ਵਿੱਚ ਹੀ ਉਹ ਇਸ ਪ੍ਰਕਾਰ ਸਾਧ ਸੰਗਤ ਜੀ ਨਿਰਵਿਕਲਪ ਹੋ ਕੇ ਨਿਰਵਿਕਲਪ ਸਮਾਧੀ ਵਿੱਚ ਸਮਾ ਜਾਂਦੇ ਹਨ।
ਮਨ ਜੋ ਇੱਛੇ ਸੋ ਲਹੈ।
ਆਹ ਜਿਹੜਾ ਮਨ ਸੁਧਰ ਗਿਆ ਨਾ, ਬਾਰਾਂ ਬੰਦਾ ਸੋਨਾ ਬਣ ਗਿਆ, ਫਿਰ ਜੋ ਇੱਛੇ, ਪਹਿਲਾਂ ਤਾਂ ਇੱਛਾ ਹੀ ਨਹੀਂ ਰਹਿੰਦੀ ਉਹਨੂੰ, ਪਰ ਜਿਹੜੀ ਪਹਿਲਾਂ ਪੂਰਵ ਕਾਲ ਦੀ ਜਿਵੇਂ ਧਰੂ ਭਗਤ ਨੂੰ ਚੱਲ ਪਦਵੀ ਦੀ ਇੱਛਾ ਸੀ, ਇਸ ਪ੍ਰਕਾਰ ਭਵਿੱਖ ਨੂੰ ਰਾਜ ਦੀ ਇੱਛਾ ਸੀ, ਰਾਮਚੰਦਰ ਦਰਸ਼ਨ ਕਰਕੇ ਭਾਵੇਂ ਮਿਟ ਗਈ ਸੀ, ਪਰ ਜੋ ਮਨ ਇੱਛਾ ਕਰਦਾ ਉਹ ਉਹਨੂੰ ਪ੍ਰਾਪਤ ਹੋ ਜਾਂਦਾ, ਲੈ ਲੈਂਦਾ ਹੈ। ਮਨਸਾ ਧਾਰ ਜੋ ਘਰ ਤੇ ਆਵੈ, ਸਾਧ ਸੰਗ ਜਨਮ ਮਰਨ ਮਿਟਾਵੈ।
ਸੱਚਾ ਸ਼ਬਦ ਸੁਭਾਇ।
ਸੱਚੇ ਗੁਰਾਂ ਦੇ ਸ਼ਬਦ ਦਾ ਸੁਭਾਅ ਪ੍ਰਕਾਸ਼ ਹੋ ਜਾਂਦਾ, ਸੁਭਾਵਿਕ ਹੀ ਸੱਚੇ ਗੁਰਾਂ ਦੇ ਸ਼ਬਦ ਕਰਕੇ।
ਅੰਮ੍ਰਿਤ ਨਾਮ ਸਦ ਭੁੰਚੀਐ।
ਇਹ ਭਾਈ ਅੰਮ੍ਰਿਤ ਨਾਮ ਹੈ, ਸਦਾ ਇਸ ਨੂੰ ਭੁੰਚੀਏ, ਆਪ ਛਕੀਏ ਤੇ ਹੋਰਨਾਂ ਨੂੰ ਪਹੁੰਚਾਈਏ।
ਗੁਰਮੁਖ ਕਾਰ ਕਮਾਇ।
ਗੁਰਮੁਖਾਂ ਦੀ ਸੇਵਾ ਰੂਪੀ ਕਾਰ ਚਹਿਲ ਕਮਾਉਣਾ ਕਰੀਏ, ਗੁਰਮੁਖਾਂ ਵਾਲੀ ਕਾਰ ਕਰੀਏ, ਮਨਮੁਖਾਂ ਵਾਲੀ ਕਾਰ ਛੱਡ ਦਈਏ। ਆਪ ਜਪਣਾ ਤੇ ਪਾਉਣਾ ਤੇ ਕਿਸੇ ਦਾ ਭਲਾ ਕਰਨਾ, ਬੁਰੇ ਨਾਲ ਵੀ ਨੇਕੀ ਕਰਨੀ, ਇਹ ਗੁਰਮੁਖਾਂ ਦੀ ਕਾਰ ਹੈ ਕਮਾਉਣੀ।
ਬਿਨ ਮਨੈ ਜੇ ਹੋਰ ਹੋਰੀ ਨਾਲ ਲੁਝਣਾ।
ਜਿਹੜਾ ਮਨ ਤੋਂ ਬਗੈਰ ਭਾਈ ਹੋਰਨਾਂ ਦੇ ਨਾਲ ਲੁਝਦੇ ਰਹਿਣਾ, ਲੜਦੇ ਰਹਿਣਾ, ਝਗੜਦੇ ਰਹਿਣਾ ਹੈ, ਚਾਹੁੰਦੇ ਰਹਿਣਾ ਵੀ ਇਹ ਤੋਂ ਪਦਾਰਥ ਖੋਹ ਲਈਏ, ਉਹ ਆਪਦਾ ਜਨਮ ਹੀ ਗਵਾ ਕੇ ਚਲੇ ਜਾਣਗੇ, ਹੱਥ ਉਹਨਾਂ ਦੇ ਕੁਛ ਨਹੀਂ ਆਉਣਾ ਹੈ।
ਜਾਸੀ ਜਨਮ ਗਵਾਇ। ਮਨ ਮੁਖੀ ਮਨ ਹਠ ਹਾਰਿਆ।
ਜਿਹੜੇ ਮਨਮੁਖ ਲੋਕ ਆ ਨਾ, ਮਨ ਦੇ ਹਠ ਨਾਲ ਹੀ ਹਾਰ ਹੋਈ ਹੈ, ਮਨੁੱਖਾ ਜਨਮ ਹਾਰ ਗਏ ਹੋ।
ਕੂੜ ਕੁਸਤ ਕਮਾਇ।
ਉਹ ਝੂਠ ਬੋਲਦੇ ਰਹਿੰਦੇ, ਕੁਰਸਤ ਉਲਟੇ ਕੰਮ ਕਮਾਉਂਦੇ ਰਹਿੰਦੇ ਹਨ।
ਗੁਰ ਪ੍ਰਸਾਦੀ ਮਨ ਜਿਣੈ,
ਜਿਹੜਾ ਸਤਿਗੁਰਾਂ ਦੀ ਕਿਰਪਾ ਵਾਲਾ ਪੁਰਖ ਆਪਣੇ ਮਨ ਨੂੰ ਜਿੱਤ ਲੈਂਦਾ ਹੈ,
ਹਰ ਸੇਤੀ ਲਿਵ ਲਾਇ।
ਅਕਾਲ ਪੁਰਖ ਦੇ ਨਾਲ ਉਹਦੀ ਲਿਵ ਮਹਾਰਾਜ ਸਾਹਿਬ ਲਾ ਦਿੰਦੇ ਹੈ, ਲਿਵ ਲੱਗ ਜਾਂਦੀ ਹੈ। ਮਨ ਨੂੰ ਹਰੀ ਨਾਲ ਲਿਵ ਲਾ ਕੇ ਜਿੱਤਿਆ ਜਾਂਦਾ ਹੈ।
ਨਾਨਕ ਗੁਰਮੁਖ ਸੱਚ ਕਮਾਵੈ,
ਸਤਿਗੁਰੂ ਜੀ ਕਹਿੰਦੇ ਜਿਹੜੇ ਗੁਰਮੁਖ ਉਹ ਸਤਿਨਾਮ ਦੀ ਭਾਈ ਕਮਾਈ ਕਰਦੇ ਹਨ।
ਮਨਮੁਖ ਆਵੈ ਜਾਇ।
ਮਨਮੁਖ ਦੇਖ ਲਓ ਆਉਂਦੇ ਜਾਂਦੇ ਤੁਰੇ ਫਿਰਦੇ ਰਹਿੰਦੇ ਹਨ, ਮਾਨਸ ਹੱਸਦੇ ਰਹਿੰਦੇ ਆ, ਉਹ ਸੱਚ ਦੀ ਕਮਾਈ ਗੁਰਮੁਖ ਕਰਦੇ ਆ। ਮਨਮੁਖ ਕਾਮਾਂ ਦੀ ਨਹੀਂ ਭਟਕਦੇ ਫਿਰਦੇ ਆਉਂਦੇ ਜਾਂਦੇ ਜੂਨਾਂ 'ਚ।
ਪੌੜੀ। ਹਰ ਕੇ ਸੰਤ ਸੁਣੋ ਜਨ ਭਾਈ,
ਹੇ ਹਰੀ ਦੇ ਸੰਤ ਜਨੋ, ਭਰਾਵੋ ਜਨੋ, ਸੁਣੋ ਤੁਸੀਂ ਮਹਾਰਾਜ ਦੇ ਭਗਤ ਜਨ ਹੋ।
ਹਰ ਸਤਿਗੁਰ ਕੀ ਇੱਕ ਸਾਖੀ।
ਇੱਕ ਹਰੀ ਅਕਾਲ ਪੁਰਖ ਦੀ ਤੇ ਸਤਿਗੁਰਾਂ ਦੀ ਸਿੱਖਿਆ ਜਿਹੜੀ ਹੈ ਉਹ ਸਾਖੀ ਰਾਹੀਂ ਤੁਹਾਨੂੰ ਦਿੰਦੇ ਹਾਂ, ਸੁਣੋ। ਇਹ
ਜਿਸ ਧੁਰ ਭਾਗ ਹੋਵੈ ਮੁਖ ਮਸਤਕ,
ਜਿਨ੍ਹਾਂ ਦੇ ਧੁਰੋਂ ਨਿਸ਼ਕਾਮ ਕਰਮ ਕੀਤੇ ਹੋਏ ਮੁੱਖ ਸ਼ਿਰੋਮਣੀ ਭਾਗ ਹੁੰਦੇ ਮੱਥੇ ਦੇ,
ਤਿਨ ਜਨ ਲੈ ਹਿਰਦੈ ਰਾਖੀ।
ਉਹਨਾਂ ਜਨਾਂ ਨੇ ਲੈ ਕੇ ਗੁਰਾਂ ਤੋਂ ਸਿੱਖਿਆ ਹਿਰਦੇ 'ਚ ਵਸਾ ਕੇ ਰੱਖੀ ਹੈ।
ਹਰ ਅੰਮ੍ਰਿਤ ਕਥਾ ਸ੍ਰੇਸ਼ਟ ਊਤਮ,
ਹਰੀ ਦੀ ਅੰਮ੍ਰਿਤ ਰੂਪ ਜਿਹੜੀ ਕਥਾ ਹੈ ਨਾ, ਸ਼੍ਰੇਸ਼ਟ ਜਿੰਨੇ ਤੀਰਥ ਆਦਿਕ ਹਨ, ਸ਼੍ਰੇਸ਼ਟ ਜਿੰਨੇ ਜੱਗ ਆਦਿਕ ਹਨ, ਸ਼੍ਰੇਸ਼ਟ ਜਿੰਨੇ ਤਪ ਯੋਗ ਆਦਿਕ ਹਨ, ਇਹਨਾਂ ਸਾਰਿਆਂ ਤੋਂ ਉੱਤਮ ਹੈ।
ਗੁਰ ਬਚਨੀ ਸਹਜੇ ਚਾਖੀ।
ਇਹ ਗੁਰਾਂ ਦੇ ਬਚਨਾਂ ਨੂੰ ਮੰਨਣ ਵਾਲਿਆਂ ਸੁਤੇ ਉਸ ਰਸ ਨੂੰ ਚੱਖਿਆ ਧਾਰਿਆ ਹੈ।
ਤਹ ਭਇਆ ਪ੍ਰਗਾਸ,
ਇਹ ਹੈ ਸਾਖੀ ਜੋ ਤੁਹਾਨੂੰ ਦੱਸ ਰਹੇ ਹੈ।
ਤਹ ਭਇਆ ਪ੍ਰਗਾਸ ਮਿਟਿਆ ਅੰਧਿਆਰਾ।
ਉਹਨਾਂ ਦੇ ਹਿਰਦੇ 'ਚ ਬ੍ਰਹਮ ਗਿਆਨ ਦਾ ਪ੍ਰਕਾਸ਼ ਹੋ ਗਿਆ, ਅਗਿਆਨ ਦਾ ਹਨੇਰਾ ਚੱਕਿਆ ਗਿਆ ਹੈ।
ਜਿਉ ਸੂਰਜ ਰੈਣ ਚਿਰਾਖੀ।
ਜਿਵੇਂ ਸਾਧ ਸੰਗਤ ਜੀ ਸੂਰਜ ਜਿਹੜਾ ਹੈ ਰਾਤ ਨੂੰ ਤਿਲਖ ਲੈਂਦਾ, ਖਿੱਚ ਲੈਂਦਾ, ਰਾਤ ਦੇ ਹਨੇਰੇ ਨੂੰ ਦੂਰ ਕਰ ਦਿੰਦਾ। ਐਂ ਗੁਰੂ ਸਾਹਿਬ ਦੇ ਗਿਆਨ ਨੇ ਅਵਿਦਿਆ ਰੂਪੀ ਰਾਤ ਨੂੰ ਖਿੱਚ ਲਿਆ ਹੈ, ਨੂਰ ਦਿੱਤਾ ਹੈ। ਭਰਮ ਦੇ ਤਾਰੇ ਛਪ ਗਏ ਹਨ, ਮਾਇਆ ਦਾ ਮੋਹ ਰੂਪੀ ਚੰਦ ਦਾ ਪ੍ਰਕਾਸ਼ ਮਿਟ ਗਿਆ ਹੈ। ਇਸ ਪ੍ਰਕਾਰ ਭਰਮ ਦਾ ਹਨੇਰਾ ਚੱਕਿਆ ਗਿਆ ਹੈ।
ਅਦਿਸ਼ਟ ਅਗੋਚਰ ਅਲਖ ਨਿਰੰਜਨ,
ਜਿਹੜਾ ਅਗਿਆਨ ਕਰਕੇ ਅਦ੍ਰਿਸ਼ਟ ਸੀ, ਬ੍ਰਹਮਣ ਦਿਸਣ ਬ੍ਰਹਮ ਦਿਸਣ ਤੋਂ ਰਹਿਤ ਸੀ, ਅਗੋਚਰ ਇੰਦਰੀਆਂ ਦੇ ਅਵਿਸ਼ੇ ਸੀ, ਅਸੁੱਧ ਮਨ ਕਰਕੇ ਅਲੱਖ ਸੀ, ਨਿਰੰਜਨ ਮਾਇਆ ਦੀ ਕਾਲਖ ਤੋਂ ਰਹਿਤ ਹੈ। ਜੋ
ਸੋ ਦੇਖਿਆ ਗੁਰਮੁਖ ਆਖੀ।
ਗੁਰਮੁਖਾਂ ਨੇ ਗਿਆਨ ਰੂਪੀ ਅੱਖਾਂ ਦੇ ਨਾਲ, ਅਪਰੋਖ ਗਿਆਨ ਰੂਪੀ ਨੇਤਰਾਂ ਨਾਲ ਉਸ ਵਾਹਿਗੁਰੂ ਨੂੰ ਵੇਖ ਲਿਆ। ਜਦੋਂ ਗੁਰਮੁਖਾਂ ਨੂੰ ਗੁਰੂ ਸਾਹਿਬ ਨੇ ਆਖਿਆ ਨਾ, ਸਿੱਖਿਆ ਦਿੱਤੀ, ਉਹ ਸਵੈਮ ਪ੍ਰਮਾਣ ਰੂਪ ਕਰਕੇ, ਅਨੁਭਵ ਪ੍ਰਮਾਣ ਰੂਪ ਕਰਕੇ ਦੇਖ ਲਿਆ ਹੈ।
ਅਦਿਸ਼ਟ ਅਗੋਚਰ ਅਲਖ ਨਿਰੰਜਨ, ਸੋ ਦੇਖਿਆ ਗੁਰਮੁਖ ਆਖੀ।
ਸੋ ਦੇਖਿਆ ਗੁਰਮੁਖ ਆਖੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਗੁਰੂ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ।